ਏਸ਼ੀਆ ਦੀ ਦੂਸਰੇ ਨੰਬਰ ਤੇ ਜਾਣੀ ਜਾਂਦੀ ਨਾਭਾ ਦੀ ਅਨਾਜ ਮੰਡੀ ਦੇ ਵਿੱਚ ਅਸੀਂ ਖੜ੍ਹੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਮੰਡੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਝੋਨਾ ਲੈ ਕੇ ਪਹੁੰਚੇ ਹੋਏ ਨੇ। ਝੋਨੇ ਦੀ ਫਸਲ ਨੂੰ ਆੜ੍ਹਤੀਆਂ ਵੱਲੋਂ ਪੱਖਾ ਜ਼ਰੂਰ ਲਗਾਇਆ ਜਾ ਰਿਹਾ। ਕਿਸਾਨਾਂ ਦਾ ਪੀਲਾ ਸਿਉਨਾ, ਜਿਹੜਾ ਪੀਲਾ ਸਿਉਨਾ ਉਹ ਮੰਡੀਆਂ ਦੇ ਵਿੱਚ ਪਹੁੰਚਿਆ ਹੋਇਆ, ਪਰ ਸਰਕਾਰ ਵੱਲੋਂ ਕਹਿੰਦੇ ਕੋਈ ਅਜੇ ਤੱਕ ਇੰਤਜ਼ਾਮ ਨਹੀਂ ਕੀਤੇ ਗਏ। ਆੜ੍ਹਤੀਏ ਵੀ ਪਰੇਸ਼ਾਨ ਨਜ਼ਰ ਆ ਰਹੇ ਨੇ ਤੇ ਦੂਸਰੇ ਪਾਸੇ ਕਿਸਾਨ ਵੀ ਪਰੇਸ਼ਾਨ ਆ ਰਹੇ ਨੇ, ਕਿਉਂਕਿ ਕਿਸਾਨ ਇਸ ਕਰਕੇ ਪਰੇਸ਼ਾਨ ਨੇ, ਉਹਨਾਂ ਨੂੰ ਸਹੀ ਮੁੱਲ ਨਹੀਂ ਮਿਲ ਰਿਹਾ। ਜਿਹੜਾ ਮੁੱਲ ਮਿਲ ਰਿਹਾ ਉਹ ਪੱਚੀ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਤੱਕ ਦਾ ਰੇਟ ਮਿਲ ਰਿਹਾ। ਜੇਕਰ ਗੱਲ ਦੋ ਹਜ਼ਾਰ ਤੇਈ ਦੀ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਘੱਟੋ ਘੱਟ ਜਿਹੜਾ ਰੇਟ ਸੀ ਉਹ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਅਠੱਤੀ ਸੌ ਰੁਪਏ ਤੱਕ ਰੇਟ ਸੀ ਜਿਹੜਾ ਕਿਸਾਨਾਂ ਨੂੰ ਬਾਸਮਤੀ ਝੋਨੇ ਦਾ ਮਿਲਿਆ ਸੀ। ਪਰ ਇਸ ਵਾਰ ਰੇਟ ਬਹੁਤ ਜ਼ਿਆਦਾ ਘਟ ਚੁੱਕਿਆ, ਕਿਉਂਕਿ ਇੱਕ ਤੁਹਾਨੂੰ ਹੋਰ ਵੀ ਜਾਣਕਾਰੀ ਦਿੰਦੇ ਹਾਂ, ਜਿਹੜਾ ਪਰਮਲ ਝੋਨਾ ਛੱਬੀ ਆ ਉਹਦਾ ਰੇਟ ਵੀ ਜਿਹੜਾ ਮੰਡੀ ਦੇ ਵਿੱਚ ਸੋਲਾਂ ਸੌ ਰੁਪਏ ਤੱਕ ਵਿਕਿਆ। ਉਹ ਤੋਂ ਵੀ ਕਿਸਾਨ ਕਿਤੇ ਨਾ ਕਿਤੇ ਪਰੇਸ਼ਾਨ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਟੇਜਾਂ ਤੇ ਵੱਡੇ ਐਲਾਨ ਕਰਦੇ ਸਨ ਕਿ ਛੱਬੀ ਝੋਨਾ ਲਗਾਓ, ਪੰਜਾਬ ਸਰਕਾਰ ਚੁੱਕੇਗੀ, ਪਰ ਸਾਢੇ ਸੱਤ ਸੌ ਰੁਪਏ ਘੱਟ ਕਿਸਾਨਾਂ ਨੂੰ ਉਹ ਵੀ ਵੇਚਣਾ ਪੈ ਰਿਹਾ। ਤੇ ਦੂਸਰੇ ਪਾਸੇ ਆੜ੍ਹਤੀਏ ਤੇ ਸੇਲਰ ਵਾਲੇ ਵੀ ਪਰੇਸ਼ਾਨ ਨੇ, ਕਿਉਂਕਿ ਸੇਲਰਾਂ ਦੇ ਵਿੱਚ ਜਿਹੜਾ ਝੋਨਾ ਖਰੀਦਿਆ ਜਾਊਗਾ ਉਸ ਲੱਗਣ ਦੇ ਲਈ ਸਪੇਸ ਨਹੀਂ। ਕਹਿੰਦੇ ਪੂਰੇ ਪੰਜਾਬ ਦੇ ਵਿੱਚ ਅਜੇ ਤੱਕ ਪੰਜ ਹਜ਼ਾਰ ਦੇ ਲਗਭਗ ਜਿਹੜੀ ਚੌਲਾਂ ਦੀ ਗੱਡੀ ਪਈ ਆ ਉਹ ਨਹੀਂ ਸਰਕਾਰ ਵੱਲੋਂ ਚੱਕੀ ਗਈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸੈਂਟਰ ਸਰਕਾਰ ਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ ਗਿਆ ਵੀ ਜੋ ਪਿਛਲੇ ਸਾਲਾਂ ਦਾ ਚੌਲ ਆ ਉਹ ਕਿਸ ਤਰ੍ਹਾਂ ਚੱਕਿਆ ਜਾਵੇ। ਉਹ ਜੇ ਚੱਕਿਆ ਜਾਊਗਾ ਤਾਂ ਜਿਹੜਾ ਝੋਨਾ ਖਰੀਦਿਆ ਹੋਇਆ ਸਰਕਾਰ ਦਾ ਉਹ ਸੇਲਰਾਂ ਦੇ ਵਿੱਚ ਜਾ ਕੇ ਲੱਗ ਸਕੇਗਾ। ਜੇਕਰ ਇਹੀ ਹਾਲਾਤ ਰਹੇ ਤਾਂ ਆਉਣ ਵਾਲੇ ਸਮਾਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਸੜਕਾਂ ਦੇ ਕਿਤੇ ਨਾ ਕਿਤੇ ਨਜ਼ਰ ਆਉਣਗੇ।
ਦਾ ਜੀ ਬਹੁਤ ਮੁਸ਼ਕਲ ਹੈ, ਰੇਟ ਜਮੀ ਮੰਦਾ ਹੈ, ਸਤਾਈ ਅਠਾਈ ਸੌ ਤੋਂ ਵੱਧ ਨਹੀਂ ਰਹੀ ਜੀਰੀ। ਪਿਛਲੇ ਸਾਲ ਚੱਲਦੀ ਦੀ ਪੈਂਤੀ ਤੋਂ ਅਠੱਤੀ ਸੌ ਚਾਰ ਹਜ਼ਾਰ ਤੱਕ। ਐਤਕੀ ਦੇਖੋ ਪਾਣੀ ਦੀ ਸਰਕਾਰ ਕਹਿੰਦੀ ਹੈ ਵੀ ਇਹਦੀ ਜਿਹੜੀਆਂ ਫਸਲਾਂ ਉਹ ਲਾਓ ਜਿਹੜਾ ਪਾਣੀ ਘੱਟ ਲੱਗੇ। ਅਸੀਂ ਪਾਣੀ ਘੱਟ ਕਰਕੇ ਜੀਰੀਆਂ ਜ਼ਿਆਦਾ ਤੋਂ ਜ਼ਿਆਦਾ ਬਾਸਮਤੀ ਲਾਈ ਹੈ, ਇਹਦਾ ਰੇਟ ਸਾਨੂੰ ਮਿਲ ਨਹੀਂ ਰਿਹਾ, ਬਹੁਤ ਮੰਦੇ ਹਾਲ ਚੱਲ ਰਹੇ ਨੇ ਇਹਦੇ।
ਕੀ ਮੰਗ ਕੀ ਆ? ਸਰਕਾਰਾਂ ਕਹਿੰਦੀਆਂ ਕੁਛ ਨਹੀਂ, ਕਮਾਉਂਦੀਆਂ ਕੁਛ।
ਸਰਕਾਰਾਂ ਤਾਂ ਦੇਖੋ ਕਹਿ ਤਾਂ ਸਾਨੂੰ ਦਿੰਦੀਆਂ ਨੇ, ਹੁਣ ਛੱਬੀ ਵੀ ਲਵਾਤੀ, ਛੱਬੀ ਦੀ ਖਰੀਦ ਨਹੀਂ, ਛੱਬੀ ਲੋਕਾਂ ਨੇ ਇੰਨੀ ਲਾਇਆ, ਛੱਬੀ ਦਾ ਇੰਨਾ ਬੁਰਾ ਹਾਲ ਹੋਇਆ ਐਤਕੀ, ਅਜੇ ਕੋਈ ਹਾਂ ਹੀ ਨਹੀਂ ਕਰ ਰਿਹਾ ਇਹਨੂੰ ਲੈਣ ਵਾਸਤੇ। ਸਰਕਾਰ ਤਾਂ ਕਹਿੰਦੀ ਹੈ ਛੱਬੀ ਲਾਓ, ਪਾਣੀ ਦੀ ਘੱਟ ਉਹ ਹੋਵੇ। ਹੁਣ ਬਾਸਮਤੀ ਵੀ ਘੱਟ ਲੈਂਦੀ ਆ, ਪਚਾਸੀ ਦਿਨ ਦੀ ਖੇਤੀ ਹੈ ਇਹ। ਬਾਸਮਤੀ ਸਭ ਤੋਂ ਵਧੀਆ, ਜੇ ਇਹ ਬੱਤੀ ਤੇਤੀ ਸੌ ਤੋਂ ਚੱਲੀ ਰਹੇ ਨਾ, ਇਹਦਾ ਰੇਟ ਸਭ ਤੋਂ ਜ਼ਿਆਦਾ ਫਸਲ ਵਧੀਆ ਇਹ, ਪਾਣੀ ਦੀ ਵੀ ਬਚਤ ਹੈ ਇਹਦੀ, ਸਾਰੀ ਚੀਜ਼ ਦੀ ਬਚਤ ਹੈ, ਕਿਸਾਨ ਨੂੰ ਵੀ ਬਚਤ ਹੈ।
ਪ੍ਰਦੂਸ਼ਣ ਨਹੀਂ ਪ੍ਰਦੂਸ਼ਣ ਨਹੀਂ ਹੈਗਾ।
ਲੈ ਕੇ ਆਏ ਜੀ ਬਾਸਮਤੀ ਸੋਲਾਂ ਬਾਨਵੇਂ, ਕੱਲ ਰਾਤ ਲੈ ਕੇ ਆਏ ਸੀ। ਪ੍ਰਬੰਧ ਤਾਂ ਜੀ ਐਡੇ ਕੋਈ ਵਧੀਆ ਨਹੀਂ ਹੈਗੇ ਮੰਡੀ ਦੇ ਵਿੱਚ, ਤੇ ਜਿਵੇਂ ਸਰਕਾਰ ਕਹਿ ਰਹੀ ਸੀ ਵੀ ਤੁਸੀਂ ਬਾਸਮਤੀ ਤੇ ਜ਼ੋਰ ਦਿਓ ਵੀ ਅਸੀਂ ਇਹਦੀ ਸਰਕਾਰੀ ਖਰੀਦ ਕਰਾਂਗੇ, ਵੀ ਸਰਕਾਰੀ ਰੇਟ ਤੇ ਚੱਕਾਂਗੇ, ਪਰ ਉਹ ਤਾਂ ਇੱਕ ਵੀ ਪਰਸੈਂਟ ਨਹੀਂ ਚੱਕ ਰਹੇ। ਸਤਾਈ ਅਠਾਈ ਸੌ ਭਾਅ ਵਿਕ ਰਿਹਾ, ਪਿਛਲੇ ਸਾਲ ਨਾਲੋਂ ਅੱਠ ਸੌ ਹਜ਼ਾਰ ਰੁਪਏ ਦਾ ਘਾਟੇ ਤੇ ਵਿਕ ਰਹੀ ਆ। ਇਹਦੇ ਵਿੱਚ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ ਜੀ। ਫਿਰ ਗੌਰਮੈਂਟ ਨੇ ਕਿਹਾ ਵੀ ਸੱਬੀ ਲਾਓ, ਇਹ ਪਾਣੀ ਦੀ ਬਚਤ ਕਰਦੀ ਆ। ਸੱਬੀ ਵੀ ਬਹੁਤ ਜ਼ਿਆਦਾ, ਹੁਣ ਕੋਈ ਸੱਬੀ ਨੂੰ ਲੈਣਾ ਹੀ ਨਹੀਂ ਚਾਹ ਰਿਹਾ। ਮੰਡੀ ਦੇ ਵਿੱਚ ਹਲੇ ਕੋਈ ਕੋਈ ਪੁਖਤਾ ਪ੍ਰਬੰਧ ਨਹੀਂ ਜੀ, ਕੋਈ ਕੁਛ ਨਹੀਂ। ਮੰਡੀ ਵਾਲੇ ਇਹ ਕਹਿ ਰਹੇ ਨੇ ਵੀ ਸਾਨੂੰ ਸਰਕਾਰ ਨੇ ਕੋਈ ਆਰਡਰ ਨਹੀਂ ਕੀਤੇ ਹਲੇ।
ਪੰਜਾਬ ਸਰਕਾਰ ਕਹਿ ਰਹੀ ਵੀ ਕਿਸਾਨ ਹਿਤੈਸ਼ੀ ਆ, ਕੀ
ਕਰਨਾ ਤਾਂ ਚਾਹੀਦਾ ਜੀ, ਪਰ ਹੁਣ ਅੱਜ ਦੇ ਟਾਈਮ 'ਚ ਤਾਂ ਇੱਕ ਪਰਸੈਂਟ ਵੀ ਨਹੀਂ ਖੜ ਰਹੀ ਜੀ, ਨਾ ਤਾਂ ਕੋਈ ਪ੍ਰਬੰਧ ਆਇਆ ਜੀ। ਹਲੇ ਕਹਿ ਰਹੇ ਨੇ ਵੀ ਦੇਖੋ, ਮੰਨ ਲਓ ਇੱਕ ਦੋ ਤਰੀਕ ਤੋਂ ਬਾਅਦ ਕਹਿ ਰਹੇ ਨੇ ਖਰੀਦ ਦਾ ਵਿੱਚ, ਕੋਈ ਪੰਜ ਤਰੀਕ ਨੂੰ ਕਹਿ ਰਿਹਾ, ਪਰ ਜਿਹੜੇ ਹਿਸਾਬ ਨਾਲ ਬੀਜ ਲਵਾਏ ਨੇ ਜੀ, ਹੁਣ ਤੱਕ ਤਾਂ ਗੌਰਮੈਂਟ ਨੂੰ ਇਹਦੀ ਖਰੀਦ ਕਰਨੀ ਸ਼ੁਰੂ ਕਰਨੀ ਚਾਹੀਦੀ ਸੀ ਵੀਹ ਤਰੀਕ ਤੋਂ।
ਪ੍ਰੋਪਰ ਨਹੀਂ ਮਿਲ ਰਹੇ ਜੋ ਜ਼ਿਮੀਂਦਾਰ ਨੂੰ ਆਸਾਂ ਸੀਗੀਆਂ। ਜਿਹੜੇ ਹਿਸਾਬ ਨਾਲ ਇਸ ਵਾਰ ਬਾਸਮਤੀ ਦੀ ਬਿਜਾਈ ਹੋਈ ਹੈ, ਉਹ ਹਿਸਾਬ ਨਾਲ ਰੇਟ ਨਹੀਂ ਮਿਲ ਰਹੇ, ਜ਼ਿਮੀਂਦਾਰ ਘਾਟੇ 'ਚ ਜਾ ਰਿਹਾ। ਬਾਕੀ ਜਿਹੜੀਆਂ ਹੁਣ ਫਸਲਾਂ ਪੱਕੀਆਂ ਖੜ੍ਹੀਆਂ, ਜੇ ਜ਼ਿਮੀਂਦਾਰ ਨਹੀਂ ਵੱਢਦਾ ਤਾਂ ਖੇਤਾਂ 'ਚ ਨੁਕਸਾਨ ਹੋਊਗਾ। ਮੌਸਮ ਦਾ ਅੱਜ ਕੱਲ੍ਹ ਕੁਛ ਨਹੀਂ ਪਤਾ, ਮੌਸਮ ਖਰਾਬ ਚੱਲ ਰਿਹਾ। ਜੇ ਪੱਕੀ ਫਸਲ ਆ ਉਹਨੂੰ ਵੱਢ ਕੇ ਹੀ ਗੁਜ਼ਾਰਾ ਜ਼ਿਮੀਂਦਾਰ ਦਾ, ਹੋਰ ਉਹਦੇ ਕੋਲ ਕੋਈ ਹੱਲ ਨਹੀਂ ਗਾ। ਬਾਕੀ ਅਗਲੀ ਫਸਲ ਬਿਜਾਈ ਵਾਸਤੇ ਡੀ ਏ ਪੀ ਵਗੈਰਾ ਬਿਲਕੁਲ ਮਿਲ ਨਹੀਂ ਰਿਹਾ ਜੀ, ਅਤੇ ਮਤਲਬ ਛੱਬੀ ਵਗੈਰਾ ਜਿਹੜੀ ਜਿਹੜੀ ਆ ਉਹ ਵੀ ਖੇਤਾਂ 'ਚ ਪੱਕੀ ਖੜ੍ਹੀ ਹੈ, ਪਰ ਪ੍ਰੋਪਰ ਸਰਕਾਰ ਕੋਲ ਅਜੇ ਤੱਕ ਕੋਈ ਹੱਲ ਨਹੀਂ। ਭਗਵੰਤ ਮਾਨ ਸਾਹਿਬ ਨੇ ਪਹਿਲਾਂ ਕਹਿ ਕੇ ਬਿਜਾ ਲਈ ਛੱਬੀ ਵੀ ਛੱਬੀ ਲਾਓ ਜੀ, ਛੱਬੀ ਲਾਓ, ਹੁਣ ਛੱਬੀ ਦਾ ਕੋਈ ਹੱਲ ਨਹੀਂ। ਆੜ੍ਹਤੀਆਂ ਨੂੰ ਆਪਣੇ ਲੋਕਲ ਅਸੀਂ ਏਰੀਏ 'ਚ, ਮਲੋਹ ਏਰੀਏ ਤੋਂ ਆਇਆ ਜੀ ਮੈਂ, ਲੋਕਲ ਅਸੀਂ ਆਪਣੇ ਏਰੀਏ 'ਚ ਮੰਡੀਆਂ 'ਚ ਪਤਾ ਕਰਦੇ ਹਾਂ ਵੀ ਹਾਂਜੀ ਫਸਲ ਪੱਕੀ ਖੜ੍ਹੀ ਹੈ, ਲਾਓ ਇਹਨੂੰ, ਕੋਈ ਹੱਲ ਨਹੀਂ ਜੀ। ਅੱਗੋਂ ਆੜ੍ਹਤੀਏ ਕਹਿ ਰਹੇ ਨੇ ਨਾ ਜੀ ਅਜੇ ਕੋਈ ਬੋਲੀ ਨਹੀਂ, ਕੁਛ ਨਹੀਂ, ਨਾ ਲਿਆਓ, ਨਾ ਲਿਆਓ। ਪਰ ਹੁਣ ਜਿਹੜੀ ਪੱਕੀ ਖੜ੍ਹੀ ਆ ਫਸਲ, ਜ਼ਿਮੀਂਦਾਰ ਕੋਲ ਹੱਲ ਨਹੀਂ ਕੋਈ ਵੀ ਉਹਨੂੰ ਕਿਵੇਂ ਖੇਤਾਂ 'ਚ ਰੱਖੇ, ਕੀ ਕਰੇ, ਸਮਝੋ ਬਾਹਰ ਹੋਇਆ ਪਿਆ ਜੀ ਕੰਮ। ਸਰਕਾਰਾਂ ਨੇ ਬਿਲਕੁਲ ਹੋ ਰਿਹਾ ਜੀ ਘੱਟ ਰੇਟ ਦੇ ਵਿੱਚ ਨੂੰ, ਹੁਣ ਕਰੇਗੀ ਜ਼ਿਮੀਂਦਾਰ ਕੋਲ ਹੱਲ ਨਹੀਂ ਕੋਈ।
ਘੱਟ ਰੇਟ ਤੇ ਵੇਚਣ ਨੂੰ ਮਜਬੂਰ ਹੋਣਾ ਪੈ ਰਿਹਾ।
ਛੱਬੀ ਕੀ ਰੇਟ ਵਿਕੀ ਆ, ਤੈਨੂੰ ਪਤਾ ਲੱਗਾ?
ਛੱਬੀ ਪਹਿਲਾਂ ਸਾਨੂੰ ਸੁਣਨ ਚ ਆ ਰਿਹਾ ਸੀਗਾ ਜੀ ਵੀ ਵਧੀਆ ਰੇਟ ਆ, ਵੀ ਪੰਜਾਹ ਜਾਂ ਸੌ ਰੁਪਈਏ ਘਾਟੇ ਤੇ ਵੀ ਵਿਕੂਗੀ, ਪਰ ਅੱਜ ਆ ਕੇ ਸਾਨੂੰ ਮੌਕੇ ਤੇ ਪਤਾ ਲੱਗਿਆ ਵੀ ਪਰਸੋਂ ਇੱਥੇ ਸੋਲਾਂ ਸੌ ਰੁਪਈਏ ਨੂੰ ਵਿਕੀ ਹੈ। ਮੰਨ ਕੇ ਚੱਲੋ ਸੱਤ ਅੱਠ ਸੌ ਰੁਪਈਏ ਘਾਟੇ ਤੇ ਵਿਕ ਰਹੀ ਹੈ ਜੀਰੀ, ਸਾਢੇ ਸੱਤ ਸੌ ਰੁਪਈਆ ਘਾਟਾ ਬਣਦਾ ਜੀ। ਉਹ ਹਿਸਾਬ ਨਾਲ ਜ਼ਿਮੀਂਦਾਰ ਕਿੱਧਰ ਨੂੰ ਜਾਊਗਾ?
ਇਸ ਵਾਰ ਝੋਨੇ ਦੀ ਬਹੁਤ ਜ਼ਿਆਦਾ ਸਮੱਸਿਆ ਆਊਗੀ, ਕਿਉਂਕਿ ਆੜ੍ਹਤੀਆ ਅੱਗੇ ਸ਼ੈਲਰ ਵਾਲੇ 'ਤੇ ਡਿਪੈਂਡ ਹੁੰਦਾ, ਕਿਉਂਕਿ ਇਸ ਵਾਰ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨਾਲ ਕੋਈ ਵੀ ਵਾਰਤਾਲਾਪ ਨਹੀਂ ਕੀਤੀ ਵੀ ਸਾਡੇ ਪੰਜਾਬ ਦੇ ਵਿੱਚੋਂ ਤੁਸੀਂ ਚਾਵਲ ਚੁਕਾਓ। ਚਾਵਲ ਇਸ ਟਾਈਮ ਸਾਰੇ ਗੋਦਾਮ ਫੁੱਲ ਨੇ। ਹਜੇ ਵੀ ਆਲ ਓਵਰ ਪੰਜਾਬ ਦੇ ਵਿੱਚ ਪਿਛਲੇ ਝੋਨੇ ਦੀ ਪੰਜ ਹਜ਼ਾਰ ਗੱਡੀ ਤਕਰੀਬਨ ਤਕਰੀਬਨ ਬਕਾਇਆ ਪਈ ਹੈ, ਅਤੇ ਨਵੀਂ ਫਸਲ ਲਈ ਸਾਨੂੰ ਚਾਵਲ ਲਗਾਉਣ ਲਈ ਸ਼ੈਲਰਾਂ ਵਾਲਿਆਂ ਨੂੰ ਇੱਕ ਵੀ ਗੱਡੀ ਦੀ ਸਪੇਸ ਨਹੀਂ ਹੈ। ਅਗਰ ਸਾਡੇ ਕੋਲ ਸਪੇਸ ਹੁੰਦੀ ਤਾਂ ਹੀ ਅਸੀਂ ਜੀਰੀ ਝੋਨਾ ਲਗਵਾਉਂਦੇ।
ਹੁਣ ਕਿਉਂਕਿ ਸਾਡੇ ਕੋਲ ਸਪੇਸ ਹੈ ਨਹੀਂ, ਅਸੀਂ ਕੋਈ ਸਰਕਾਰ ਨਾਲ ਐਗਰੀਮੈਂਟ ਨਹੀਂ ਕਰਨਾ ਸ਼ੈਲਰ ਵਾਲੇ ਨੇ ਅਤੇ ਕੋਈ ਜੀਰੀ ਨਹੀਂ ਲਵਾਉਣੀ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਜਾਂ ਤਾਂ ਉਹ ਸਪੇਸ ਦਾ ਸਪੇਸ ਬਣਾ ਕੇ ਦੇਵੇ ਸਾਨੂੰ, ਇੱਥੇ ਚਾਵਲ ਚੁਕਾ ਕੇ ਦੇਵੇ ਪੰਜਾਬ 'ਚੋਂ, ਤਾਂ ਅਸੀਂ ਜੀਰੀ ਲਵਾਈਏ, ਨਹੀਂ ਉਹ ਆਪਣੀਆਂ ਪਲੰਥਾਂ 'ਤੇ ਸਟੋਰ ਕਰਾ ਲਏ, ਸਾਨੂੰ ਕੀ ਇਤਰਾਜ਼ ਹੈ।
ਜੀਰੀ ਰੁਲੂਗੀ ਫਿਰ ਇਹਦਾ ਮਤਲਬ?
ਜੀਰੀ ਤਾਂ ਬਹੁਤ ਜ਼ਿਆਦਾ ਹੋਈ, ਹੁਣ ਵੀ ਰੁਲੀ ਰਹੀ ਹੈ ਜੀ ਜੀਰੀ। ਅੱਜ ਦੇ ਜੀਰੀ ਦੇ ਜਿਹੜੇ ਪਰਮਲ ਦੇ ਭਾਅ ਨੇ ਸੋਲਾਂ, ਸਤਾਰਾਂ, ਅਠਾਰਾਂ ਸੌ, ਉੱਨੀ ਸੌ ਰੁਪਏ ਤੱਕ ਭਾਅ ਨੇ। ਕਿਸਾਨਾਂ ਨੂੰ ਪੂਰਾ ਮੁੱਲ ਮਿਲ ਹੀ ਨਹੀਂ ਰਿਹਾ ਜੀ।
ਸਾਲ ਨਾਲ ਥੋੜ੍ਹਾ ਜਿਹਾ ਘੱਟ ਹੈ ਜੀ ਰੇਟ। ਦੇਖੋ, ਪਿਛਲੇ ਸਾਲ ਰੇਟ ਥੋੜ੍ਹਾ ਜ਼ਿਆਦਾ ਸੀਗਾ। ਇਸ
ਕੀ ਰੇਟ ਪਿਛਲੇ ਸਾਲ ਸੀ, ਇਸ ਸਾਲ ਕੀ ਹੋ ਗਿਆ ਜੀ ਅੰਦਾਜ਼ਾ?
ਪਿਛਲੇ ਸਾਲ ਸੀਗਾ ਪੈਂਤੀ ਸੌ ਦੇ ਆਸ-ਪਾਸ ਅੱਜ ਕੱਲ੍ਹ, ਤੇ ਅੱਜ ਕੱਲ੍ਹ ਹੁਣ ਵਿਕ ਰਹੀ ਹੈ ਜੀ ਕੋਈ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੇ ਦਰਮਿਆਨ।
ਸਾਡੇ ਜਿਹੜੇ ਰਾਸ ਦੇ ਪ੍ਰਬੰਧ ਆ, ਉਹ ਤਕਰੀਬਨ ਮੁਕੰਮਲ ਹੋ ਚੁੱਕੇ ਆ। ਬਾਕੀ ਜਿਹੜੇ ਸਾਡੇ ਸੈਂਟਰ ਹੈਗੇ, ਖਰੀਦ ਕੇਂਦਰ ਹੈਗੇ, ਉੱਥੇ ਸਾਡੀ ਸਫਾਈ ਚੱਲ ਰਹੀ ਹੈ ਅਤੇ ਕੱਲ੍ਹ ਤੱਕ ਸਾਡੀ ਪੱਚੀ ਹਜ਼ਾਰ ਤਿੰਨ ਸੌ ਕੁਇੰਟਲ ਸਾਡੀ ਪੰਦਰਾਂ ਸੌ ਨੂੰ ਆ ਚੁੱਕੀ ਹੈ ਅਤੇ ਬਾਕੀ ਦੂਜੀ ਜਿਹੜੀ ਜੀਰੀ ਹੈਗੀ ਆ, ਉਹ ਵੀ ਇੱਕ ਦੋ ਟਰਾਲੀਆਂ ਕੱਲ੍ਹ ਆਈਆਂ ਸਾਡੇ ਕੋਲ।